ਲੈ ਨੀ ਅੜੀਏ ਨਣਦੇ, ਤੈਨੂੰ ਕਾਲਜ 'ਚ ਛੁੱਟੀਆਂ ਕਾਹਦੀਆਂ ਹੋ ਗਈਆਂ? ਮੈਨੂੰ ਤਾਂ ਤੇਰਾ ਸੁੱਖ ਪੈ ਗਿਆ।
ਨਾ ਕਾਹਦਾ ਸੁੱਖ ਭਾਬੀ?
ਨਹੀਂ, ਅੱਗੇ ਮੈਂ ਸਾਰਾ ਦਿਨ ਕੰਮ ਕਰੀ ਜਾਂਦੀ ਸੀ ਕਮਲਿਆਂ ਵਾਂਗੂ, ਦਿਨ ਦਾ ਪਤਾ ਹੀ ਨਹੀਂ ਲੱਗਦਾ ਸੀ ਵੀ ਕਦੋਂ ਨਿਕਲ ਗਿਆ। ਹੁਣ ਜਿੱਦਣ ਦੀ ਤੂੰ ਆਈ ਆ, ਚੰਦਰਾ ਦਿਨ ਹੀ ਨਹੀਂ ਨਿਕਲਣ ਚਾਹੁੰਦਾ। ਅੱਧਾ ਕੰਮ ਤਾਂ ਤੂੰ ਕਰ ਦਿੰਦੀ ਆ ਘਰ ਦਾ।
ਲੈ ਭਾਬੀ, ਤੇਰੇ ਕਹਿਣ ਦਾ ਤਾਂ ਇਹ ਮਤਲਬ ਹੈ ਵੀ ਪਹਿਲਾਂ ਤਾਂ ਮੈਂ ਕਾਹਨੂੰ ਕੰਮ ਕਰਦੀ ਹੋਊਂਗੀ। ਭਾਬੀ, ਪਹਿਲਾਂ ਹੀ ਬਥੇਰਾ ਕੰਮ ਕਰਦੀ ਸੀ ਆ, ਬਸ ਹੁਣ ਜਦੋਂ ਮੈਂ ਹੋਸਟਲ ਚਲੀ ਗਈ ਨਾ, ਸਾਰੇ ਜ਼ਿੰਮੇਵਾਰੀ ਤੇਰੇ ਸਿਰ ਤੇ ਹੈਗੀ, ਤੈਨੂੰ ਤਾਂ ਲੱਗਦਾ ਵੀ ਕੰਮ ਇੰਨਾ ਜ਼ਿਆਦਾ।
ਨਹੀਂ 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 ਨਣਦੇ, ਮੈਂ ਤਾਂ ਊਂ ਕਹਿਣੀ ਆ ਵੀ ਹੁਣ ਜਦੋਂ ਦੀ ਤੂੰ ਆਈ ਆ ਪੜ੍ਹਾਈ ਕਰਕੇ ਘਰ ਦਾ ਕੰਮ ਹੁੰਦਾ ਨਹੀਂ, ਤੂੰ ਹੋਸਟਲ 'ਚ ਰਹਿਣ ਲੱਗ ਗਈ। ਹੁਣ ਤੂੰ ਘਰੇ ਆਈ ਆ ਛੁੱਟੀਆਂ ਕਰਕੇ, ਹੁਣ ਮੈਨੂੰ ਸੁੱਖ ਪੈ ਗਿਆ ਤੇਰਾ।
ਚੱਲ ਭਾਬੀ, ਫਿਰ ਕਰ ਲੈ ਚਾਰ ਕੁ ਦਿਨ ਐਸ਼, ਕੋਈ ਗੱਲ ਨੀ, ਛੁੱਟੀਆਂ ਖਤਮ ਹੋਣ ਵਾਲੀਆਂ ਨੇ ਮੇਰੀਆਂ, ਫੇਰ ਫੇਰ ਤੇਰੇ ਸਿਰ ਤੇ ਜ਼ਿੰਮੇਵਾਰੀ ਆ ਸਾਰੀ ਘਰ ਦੀ।
ਨਹੀਂ ਚੱਲ ਕੋਈ ਨਾ, ਚਾਰ ਦਿਨ ਤਾਂ ਐਸ਼ ਕਰ ਲੈਣ ਦੇ।
ਨਾ ਭਾਬੀ, ਮੈਂ ਤਾਂ ਇਹ ਕਹਿੰਦੀ ਸੀ, ਤੂੰ ਕਹਿੰਦੀ ਸੀ ਪੇਕੇ ਜਾ ਕੇ ਆਣਾ, ਹੁਣ ਜਾਇਆ, ਹੁਣ ਮੈਂ ਪਿੱਛੋਂ ਸਾਂਭ ਲੂੰਗੀ ਘਰ।
ਕੋਈ ਨਾ, ਕੱਲ ਨੂੰ ਚਲੀ ਜਾਊਂਗੀ, ਫੋਨ ਕਰ ਦੂੰਗੀ ਬਾਈ ਹੁਣਿਆਂ ਨੂੰ ਵੀ ਲੈ ਜਾਣਗੇ ਆ ਕੇ।
ਐ ਕਰੀ ਭਾਬੀ, ਇੱਕ ਵਾਰੀ ਵੀਰੇ ਨਾਲ ਗੱਲ ਕਰ ਲਈ, ਕਿਤੇ ਕਹੇ ਵੀ ਭਾਈ ਮੇਰਾ ਤਾਂ ਜੀ ਨਹੀਂ ਲੱਗਦਾ ਪਿੱਛੋਂ ਤੇਰੇ।
ਲੈ ਚੱਲ ਨੀ ਕੋਈ ਨਾ, ਕਿਧਰੇ ਨਹੀਂ ਕੁਛ ਹੁੰਦਾ, ਲੱਗ ਜੂ ਉਹਦਾ ਵਿੱਚ ਹੀ।
ਨਾ ਮੈਨੂੰ ਤਾਂ ਨਹੀਂ ਲੱਗਦਾ ਇਹ ਵੀਰੇ ਦਾ ਲਾਜੂ। ਭਾਬੀ, ਇੱਕ ਗੱਲ ਕਹਾਂ?
ਹਾਂਜੀ।
ਸੱਚੀ ਥੋੜੀ ਬਣਦੀ ਬਹੁਤ ਆ ਆਪਸ ਚ ਮੇਰੇ ਹਿਸਾਬ ਨਾਲ। ਮੈਂ ਤਾਂ ਕਦੇ ਤੁਹਾਨੂੰ ਲੜਦਿਆਂ ਨੂੰ ਦੇਖਿਆ ਹੀ ਨਹੀਂ ਹੈਗਾ।
ਨਹੀਂ ਬਸ ਬਸ, ਹੁਣ ਤੂੰ ਨਜ਼ਰ ਨਾ ਲਾ ਦੀ ਕਿਤੇ, ਕਿਤੇ ਅੱਜ ਹੀ ਲੜ ਪਈਏ।
ਓਹ ਥੂ ਥੂ ਥੂ।
ਉਹ ਮੈਂ ਕਿਹਾ ਚੱਲ ਦੌਣ ਜੀ ਕੱਸ ਲੈਨੇ ਆ, ਮੰਜੀ ਜੀ ਢਿੱਲੀ ਪਈ ਆ। ਮੇਰੇ ਕੰਜਰ ਦੀ ਦੌਣ ਵੀ ਨਹੀਂ ਕੱਸੀ ਜਾਂਦੀ। ਉਹ ਸੁਣਦਾ ਉਹ ਮੁੰਡਿਆ?
ਹਾਂ ਬਾਪੂ, ਕੀ ਹੋ ਗਿਆ?
ਆ ਦੇਖੀ ਮਾੜੀ ਜੀ ਮੰਜੀ ਦੀ ਦੌਣ ਜੀ ਢਿੱਲੀ ਹੋ ਗਈ ਯਾਰ, ਝੋਲੀ ਜੀ ਪੈ ਰਹੀ ਆ, ਪਿਆ ਨਹੀਂ ਜਾਂਦਾ ਉਹਦੇ ਵਿੱਚ।
ਉਹ ਬਾਪੂ, ਦੌਣ ਕਾਹਨੂੰ ਢਿੱਲੀ ਆ, ਇਹਦਾ ਬਾਣੇ ਖਰਾਬ ਹੋ ਰਿਹਾ ਹੈਗਾ। ਐਂ ਕਰ ਤੂੰ ਤੂੰ ਔਖਾ ਸੌਖਾ ਅੱਜ ਦਾ ਦਿਨ ਸਾਰ, ਕੱਲ ਨੂੰ ਜਾਂ ਪਰਸੋਂ ਨੂੰ ਮੇਰਾ ਸ਼ਹਿਰ ਗੇੜਾ ਲੱਗੂਗਾ, ਆਪਾਂ ਬਾਣ ਨਵਾਂ ਲੈ ਆਵਾਂਗੇ, ਫੇਰ ਇਹਨੂੰ ਬੁਣ ਦਾਂਗੇ ਦੁਬਾਰ ਤੋਂ।
ਓਏ ਹੁਣ ਤਾਂ ਤੂੰ ਦੌਣ ਕੱਸ ਦੇ, ਮਾੜਾ ਜਿਹਾ ਪੈਂਦਾ ਹੋ ਜਾਊਗਾ ਤੇ ਪੈਨਾ ਦਾ ਵਿੱਚ ਜੇ ਝੋਲੀ ਪੈ ਰਹੀ ਹੈਗੀ।
ਬਾਪੂ ਕਾਹਨੂੰ ਕੱਸ ਦੇ, ਉਹ ਤਾਂ ਠੀਕ ਆ ਬਾਪੂ, ਪਰ ਮੈਨੂੰ ਐ ਲੱਗਦਾ ਖਰਾਬ ਜ਼ਿਆਦੇ ਹੋ ਜੂ, ਇਹ ਡਿੱਗ ਡੁੱਗ ਜਾਏਗਾ ਤੂੰ। ਇਹ ਤੂੰ ਤੂੰ ਸਾਰ ਬਾਪੂ, ਮੈਂ ਲਿਆਉਂਗਾ ਕੱਲ ਨੂੰ ਜਾਂ ਪਰਸੋਂ ਨੂੰ, ਸ਼ਹਿਰ ਗੇੜਾ ਲੱਗਣ ਦੇ ਮੇਰਾ ਗੇੜਾ। ਚੱਲ ਮੇਰਾ ਸੈੱਟ ਜੀ ਕਰ ਦੇਣਾ,
ਉਹ ਇੱਕ ਵਾਰੀ ਪੈਂਦਾ ਕਰਦੇ, ਜਦੋਂ ਤੂੰ ਸ਼ਹਿਰੋਂ ਲਿਆਵੇਂਗਾ ਉਦੋਂ ਨਵੀਂ ਤੇ ਪੈ ਜਾਂਗੇ।
ਕਰ ਦੇਣਾ ਬਾਪੂ, ਕਰ ਦੇਣਾ। ਹਾਂ ਹਾਂ ਬਾਪੂ, ਹੋਰ ਦੱਸ। ਇਹ ਤਾਂ ਹੋ ਗਈ, ਇਹ ਤਾਂ ਬਸ ਕਰਤੀ ਮੈਂ, ਹੋਰ ਦੱਸ ਤੂੰ।
ਉਹ ਇੱਕ ਐਂ ਕਰੀ, ਸ਼ਹਿਰ ਜਾਂਦਾ ਹੋਇਆ ਮੇਰੀ ਦਵਾਈ ਲਿਆਈ ਆ, ਨਾੜਾਂ ਜੀਆਂ ਬਹੁਤ ਚੜਦੀਆਂ ਨੇ, ਪਤਾ ਨਹੀਂ ਕੀ ਗੱਲ ਆ ਢੂਹੀ ਦੀਆਂ, ਪਤਾ ਨਹੀਂ ਬਜ਼ੁਰਗ ਹੋ ਗਏ, ਬੁੜਾ ਸਰੀਰ ਹੋ ਗਿਆ।
ਉਹ ਲਿਆਂਦੀ ਨਹੀਂ ਬਾਪੂ ਹਜੇ ਤੱਕ ਤਾਂ?
ਉਹ ਕਿੱਥੇ ਲਿਆਂਦੀ ਆ, ਮੈਂ ਤਾਂ ਤੈਨੂੰ ਕਿੰਨੀ ਵਾਰੀ ਕਿਹਾ ਹੈਗਾ।
ਮੈਨੂੰ ਤਾਂ ਐ ਦੀ ਤੂੰ ਲਿਆਇਆ ਹੋਏਗਾ। ਚੱਲ ਫਿਰ ਐਂ ਕਰ, ਨਾਲੇ ਤਾਂ ਮੈਂ ਅੱਜ ਬਾਣ ਲਿਆਉਂਗਾ, ਨਾਲੇ ਮੈਂ ਲਿਆਉਂਗਾ ਤੇਰੀ ਦਵਾਈ, ਜੇ ਤੂੰ ਨਾਲੇ ਬਾਗ ਚੱਲੇ ਡਾਕਟਰ ਨੂੰ ਦਿਖਾ ਆਵਾਂਗੇ।
ਉਹ ਨਾ, ਮੇਤੋਂ ਕਿੱਥੇ ਬੈਠਾ ਜਾਂਦਾ ਮੋਟਰਸਾਈਕਲ ਤੇ ਹੁਣ, ਤੂੰ ਆਪੇ ਲੈ ਆਈ।
ਚੱਲ ਠੀਕ ਆ ਬਾਪੂ, ਫਿਰ ਮੈਂ ਹੋ ਜਾ ਤਿਆਰ ਤੇ ਮੈਂ ਲੈ ਆਣਾ, ਨਾਲ ਦਵਾਈ ਲੈ ਆਣਾ, ਨਾਲੇ ਤੇਰੀ ਆਹ ਬਾਣ ਲੈ ਆਣਾ।
ਬਸ ਠੀਕ ਆ, ਕੋਈ ਗੱਲ ਨੀ।
ਅੱਜ ਇਹਦਾ ਜੱਬ ਵੱਡੇ ਦਿੰਨੇ ਆ ਬਾਪੂ।
ਠੀਕ ਆ ਪੁੱਤ, ਲੈ ਆਈ।
ਠੀਕ ਆ ਠੀਕ ਆ।
ਸੁਣਦਾ ਭਾਈ ਕੁੜੀਏ, ਰੋਟੀ ਟੁੱਕ ਲਾ ਲੋ, ਖੁੱਡਾ ਰੜਿਆ ਜਾਂਦਾਗਾ।
ਬਸ ਬਾਪੂ ਜੀ ਥੋੜਾ ਕੁ ਟਾਈਮ ਰੁਕ ਜਾਓ, ਲੱਗੇ ਹੋਏ ਆ, ਬਣਾ ਦਿੰਨੇ ਆ। ਬਾਪੂ ਵੀ ਕਾਹਲੀ ਕਰਨ ਲੱਗ ਗਿਆ, ਮੈਨੂੰ ਲੱਗਦਾ ਆਪਾਂ ਨੇ ਅੱਜ ਲੇਟ ਹੀ ਕਰਤਾ ਸੱਚੀ ਰੋਟੀ ਰੋਟੀ।
ਬਾਪੂ ਜੀ ਛੇਤੀ ਰੋਟੀ ਖਾ ਲੈਂਦੇ ਨੇ, ਤਾਂ ਹੀ ਕਾਹਲੀ ਕਰੀ ਜਾਂਦੇ ਨੇ।
ਚੱਲ ਭਾਬੀ ਐ ਕਰ, ਤੂੰ ਆਟਾ ਚੱਕ ਲੈ ਅੰਦਰੋਂ, ਆਪਾਂ ਚੁੱਲ੍ਹੇ ਤੇ ਮੈਂ ਅੱਗ ਬਾਲਦੀ ਆ, ਇੱਥੇ ਫੜਾ ਦੇ, ਇੱਥੇ ਤੜਕਾ ਲਾ ਦਾਂਗੇ, ਛੇਤੀ ਬਣ ਜੂ ਸਬਜ਼ੀ।
ਲੈ ਤੂੰ ਅੱਗ ਜਾਲ, ਮੈਂ ਲਿਆਉਣੀ ਚੱਕ ਕੇ।
ਲਿਆ ਸੁੱਟਿਆ।
ਹੈਲੋ, ਹਾਂ ਜੱਸੀ, ਉਹ ਹੋ ਗਈ ਤੀ ਮੇਰੀ ਰੇਸ ਸਪਰੇ ਵਾਲੇ ਨਾਲ ਗੱਲ। ਅੱਛਾ, ਉਹ ਕਹਿੰਦਾ ਤੀ ਆ ਗਿਆ ਸਮਾਨ ਤਾਂ, ਕੋਈ ਨਾ ਮੈਂ ਲੈ ਆਉਂਗਾ। ਉਹ ਮੈਨੂੰ ਟਾਈਮ ਤਾਂ ਲੱਗਣ ਦੇ, ਮੈਂ ਜਾ ਕੇ ਆਉਂਗਾ। ਉਹ ਨਹੀਂ ਨਹੀਂ ਕੋਈ ਚੱਕਰ ਹੀ ਨਹੀਂ ਹੈਗਾ, ਮੈਂ ਇਕੱਲੇ ਹੀ ਜਾ ਆਉਂਗਾ, ਤੈਨੂੰ ਤਾਂ ਜਾਣ ਦੀ ਲੋੜ ਨਹੀਂ। ਹਾਂ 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 ਮੈਂ ਆਪੇ ਲੈ ਆਉਂਗਾ, ਨਾਲ ਤਾਂ ਮੈਂ ਬਾਪੂ ਦੀ ਦਵਾਈ ਲੈ ਆਉਂਗਾ ਹੈਂ, ਨਾਲੇ ਉਹ ਬਾਪੂ ਕਹਿੰਦਾ ਸੀ ਵੀ ਬਾਣ ਜਾ ਲੈ ਕੇ ਆਉਣਾ ਮੰਜੇ ਦਾ, ਉਹ ਲੈ ਕੇ ਆਉਣਾ, ਨਾਲੇ ਆਹ ਰੇਸ ਸਪਰੇ ਜੀ ਮੈਂ ਚੱਕ ਲਿਆਉਂਗਾ। ਉਹ ਕੋਈ ਚੱਕਰ ਹੀ ਨਹੀਂ, ਮੈਂ ਜਾ ਆਉਂਗਾ। ਚੱਲ ਠੀਕ ਆ, ਮੈਂ ਦੱਸਦਾ ਤੈਨੂੰ। ਓਕੇ।
ਚੱਲ ਹੁਣ ਸ਼ਾਲੂ ਆਈ ਹੋਈ ਆ, ਮੈਂ ਵੀ ਪੇਕੇ ਜਾ ਹੀ ਆਉਣੀ ਆ। ਨਾਲੇ ਮੈਨੂੰ ਵੀ ਬੜੇ ਦਿਨ ਹੋ ਗਏ, ਬਾਪੂ ਜੀ ਦਾ ਵੀ ਫੋਨ ਆਇਆ ਸੀ, ਕਹਿੰਦੇ ਸੀ ਗੇੜਾ ਮਾਰ ਜਾ, ਦਿਨ ਵੀ ਕਿੰਨੇ ਹੋ ਗਏ। ਇਹਨਾਂ ਨਾਲ ਗੱਲ ਕਰਦੀ ਆ, ਪੁੱਛਦੀ ਆ ਇਹਨਾਂ ਨੂੰ, ਜੇ ਮੰਨਣਗੇ। ਫਿਰ ਬਾਅਦ ਚ ਇਹ ਕਹਿ ਦਿੰਦੇ ਨੇ ਮੇਰਾ ਨੀ ਜੀ ਲੱਗਦਾ ਜੇ ਤੂੰ ਚਲੀ ਜਾਏਂਗੀ। ਹੁਣ ਕਹਿ ਦੂੰਗੀ ਵੀ ਸ਼ਾਲੂ ਆਈ ਹੋਈ ਆ, ਸ਼ਾਲੂ ਦੀਆਂ ਦੋ ਚਾਰ ਛੁੱਟੀਆਂ ਰਹਿ ਗਈਆਂ, ਫਿਰ ਉਹਨੇ ਵੀ ਕਾਲਜ ਵਾਪਸ ਜਾਣਾ। ਇਹਨਾਂ ਨਾਲ ਗੱਲ ਕਰ ਲੈਂਦੀ ਆ, ਕੀ ਕਹਿੰਦੇ ਨੇ, ਮਨਾ ਤਾਂ ਲਊਂਗੀ ਮੈਂ ਇਹਨਾਂ ਨੂੰ, ਕਰਦੀ ਆ ਇਹਨਾਂ ਨਾਲ ਗੱਲ। ਸੁਣਦੇ ਹੋ ਜੀ?
ਹਾਂ, ਕੀ ਹੋ ਗਿਆ?
ਦੇਖਿਓ, ਮੈਂ ਐ ਕਹਿੰਦੀ ਸੀਗੀ, ਮੈਂ ਦੋ ਤਿੰਨ ਦਿਨ ਪੇਕੇ ਨਾ ਲਾਇਆ ਵਾਂ।
ਓਏ ਯਾਰ, ਘਰੇ ਬਾਪੂ ਜੀ ਇਕੱਲੇ ਨੇਗੇ, ਤੂੰ ਕਿਵੇਂ ਪੇਕੇ ਜਾਏਂਗੀ? ਮੈਨੂੰ ਵੀ ਕੰਮ ਹੁੰਦਾ, ਉੱਤੋਂ ਸਪਰੇਅ ਕਰਨ ਵਾਲੀ ਆ, ਹੁਣ ਮੈਂ ਸਪਰੇਅ ਲੈਣੇ ਜਾ ਰਿਹਾ ਸੀਗਾ।
ਦੇਖਿਓ, ਬਾਪੂ ਜੀ ਹਰ ਵਕਤ ਤਾਂ ਨਹੀਂ ਇਕੱਲੇ ਹੁੰਦੇ, ਪਹਿਲਾਂ ਵੀ ਇਕੱਲੇ, ਹੁਣ ਵੀ ਇਕੱਲੇ। ਹੁਣ ਤਾਂ ਸ਼ਾਲੂ ਆਈ ਹੋਈ ਹੈ ਨਾ, ਛੁੱਟੀਆਂ ਹੋਈਆਂ ਇਹਨਾਂ ਨੂੰ ਕਾਲਜ ਚੋਂ।
ਓਏ ਸ਼ਾਲੂ ਦੀ ਗੱਲ ਨਹੀਂ, ਉਹ ਦਵਾਈ ਕਰਨ ਵਾਲੀ ਪਈ ਆ, ਸਪਰੇਅ ਕਰਨੀ ਆ, ਮੈਂ ਖੇਤ ਜਾਣਾਗਾ, ਕੱਲੀ ਸ਼ਾਲੂ ਉੱਤੋਂ ਬਾਪੂ ਜੀ। ਤੈਨੂੰ ਤੂੰ ਸੋਚ ਮਾੜਾ ਮੋਟਾ, ਤੈਨੂੰ ਸਾਂਭਣਾ ਪਊਗਾ ਕੰਮ ਤਾਂ।
ਦੇਖੋ ਜੀ, ਮੈਨੂੰ ਕਿੰਨੇ ਮਹੀਨੇ ਹੋ ਗਏ, ਨਾਲੇ ਬਾਪੂ ਜੀ ਦਾ ਵੀ ਫੋਨ ਆ ਰਿਹਾ ਵੀ ਮਿਲ ਕੇ ਜਾਓ।
ਓਏ ਉਹ ਗੱਲ ਤਾਂ ਤੇਰੀ ਠੀਕ ਆ, ਬਾਪੂ ਜੀ ਦਾ ਫੋਨ ਆ ਰਿਹਾ, ਪਰ ਤੂੰ ਸਮਝਣ ਦੀ ਕੋਸ਼ਿਸ਼ ਕਰ। ਹਜੇ ਐਂ ਕਰਦੇ ਆ ਆਪਾਂ, ਮੈਂ ਦਵਾਈ ਦਵੂਈ ਕਰ ਲਾਂ ਇੱਕ ਦੋ ਦਿਨ ਠਹਿਰ ਕੇ, ਫਿਰ ਆਪਾਂ ਜਾ ਆਵਾਂਗੇ।
ਮੈਂ ਬਾਹਲੇ ਦਿਨ ਨਹੀਂ ਲਾਉਂਦੀ, ਬਸ ਇੱਕ ਦੋ ਦਿਨ ਲਾ ਕੇ ਮੁੜ ਆਉਂਗੀ ਜੀ।
ਉਹ ਇੱਕ ਦੋ ਦਿਨ ਤਾਂ ਠੀਕ ਆ, ਟਾਈਮ ਵੀ ਤਾਂ ਨਿਕਲੇ, ਪਹਿਲਾਂ ਕੰਮ ਤਾਂ ਨਿਬੜਨਾ।
ਦੇਖ ਲਓ ਜੀ ਤੁਸੀਂ, ਫਿਰ ਤੁਸੀਂ ਐਂ ਕਰਨ ਲੱਗ ਜਾਂਦੇ ਹੋ।
ਮੈਂ ਕੀ ਦੇਖਾਂ ਯਾਰ, ਕੰਮ ਕਰਨ ਵਾਲੇ ਪਤਾ ਕਿੰਨੇ ਪਏ ਨੇਗੇ।
ਮੈਨੂੰ ਨਹੀਂ ਪਤਾ ਜੀ, ਮੈਨੂੰ ਤਾਂ ਲੈ ਕੇ ਚੱਲੋ।
ਓ ਯਾਰ ਹੁਣ ਤੂੰ ਮੂੰਹ ਐ ਕਰ ਲੈਣੀ ਆ।
ਦੇਖਿਓ, ਲੋਕਾਂ ਦੇ ਜਮਾਈ ਹੁੰਦੇ ਨੇ, ਸਹੁਰਿਆਂ ਦਾ ਉਹਨੂੰ ਚਾਅ ਚੜ ਜਾਂਦਾ, ਤੁਹਾਨੂੰ ਪਤਾ ਨਹੀਂ ਕੀ ਪਿੱਛੋਂ ਪੈ ਜਾਂਦੇ ਨੇਗੇ।
ਉਹ ਗੱਲ ਸਹੁਰੇ ਜਾਣ ਦੀ ਨਹੀਂ ਹੈਗੀ, ਉਹ ਗੱਲ ਤਾਂ ਕੰਮਾਂ ਦੀ ਆ। ਤੈਨੂੰ ਪਤਾ ਕੰਮ ਕਿੰਨੇ ਕਰਨੇ ਪਏ ਨੇ, ਰੇ ਸਪਰੇ। ਉਹ ਯਾਰ ਸੱਤ ਕਿੱਲੇ ਨੇਗੇ, ਕਿੰਨਾ ਟਾਈਮ ਲੱਗੂਗਾ ਤੈਨੂੰ ਆਪੇ ਪਤਾ ਹੈਗਾ। ਚੱਲ ਮੈਂ ਕਿਸੇ ਬੰਦੇ ਨੂੰ ਲਾ ਕੇ ਦੇਖੂੰਗਾ, ਲਾ ਕੇ ਛੇਤੀ ਕਰ ਲੂੰਗਾ। ਤੂੰ ਮੂੰਹ ਐ ਨਾ ਬਣਾ।
ਦੇਖਿਓ ਜੀ, ਐ ਨਾ ਕਰੋ, ਮੈਂ ਇੱਕ ਦੋ ਦਿਨ ਲਾਉਂਗੀ ਤੇ ਛੇਤੀ ਮੁੜ ਆਉਂਗੀ। ਐ ਨਾ ਕਰੋ, ਹੁਣ ਛਾਲੂ ਵੀ ਆਈ ਹੋਈ ਆ।
ਚੱਲ ਫਿਰ ਮੈਂ ਸੋਚਦਾ, ਪਹਿਲਾਂ ਸਪਰੇਅ ਤਾਂ ਲਿਆਵਾਂ।
ਚਲੋ ਲੈ ਆਓ, ਕੋਈ ਗੱਲ ਨਹੀਂ, ਫਿਰ ਮੈਨੂੰ ਦੱਸਿਓ।
ਚੱਲ ਮੈਂ ਸਪਰੇਅ ਲਿਆਵਾਂ, ਫਿਰ ਜਦ ਹੀ ਮੈਨੂੰ ਟਾਈਮ ਜਿਹਾ ਮਿਲਿਆ ਮੈਂ ਤੈਨੂੰ ਲੈ ਜਾਊਂਗਾ, ਠੀਕ ਆ?
ਠੀਕ ਆ ਜੀ।
ਚੱਲ ਠੀਕ ਆ, ਚੰਗਾ।
ਠੀਕ ਆ ਜੀ, ਚੱਲ।
ਉਹ ਪੁੱਤਰਾ।
ਹੋਰ ਬਾਪੂ?
ਆ ਗਿਆ ਪੁੱਤਰਾ?
ਹਾਂ ਬਾਪੂ।
ਕਿੱਧਰ ਦੀਆਂ ਤਿਆਰੀਆਂ ਖਿੱਚ ਰਹੀਆਂ ਨੇ?
ਫਿਰ ਮੈਂ ਸੋਚਦਾ ਸੀ ਬਾਪੂ ਜਾਇਆ ਮੈਂ ਸ਼ਹਿਰ, ਮੈਂ ਤੈਨੂੰ ਪਤਾ ਤਾਂ ਹੈਗਾ ਸਪਰੇਅ ਕਰਨ ਵਾਲੀ ਪਈ ਆ।
ਹਾਂ ਹਾਂ, ਉਹ ਵੀ ਜ਼ਰੂਰੀ ਆ।
ਬਾਣੀ ਨੇ ਕਰਿਆ ਦੀ ਫੋਨ ਆਈ ਪਈ ਆ, ਫਿਰ ਮੁੱਕ ਮੱਕ ਜੂਗੀ, ਮੈਂ ਹੁਣ ਫੜ ਲਿਆ ਮੈਂ।
ਨਾ ਨਾ, ਉਹ ਪਹਿਲਾਂ ਜ਼ਰੂਰੀ ਆ। ਸ਼ਹਿਰ ਜਾਂਦਾ ਹੋਇਆ ਯਾਦ ਰੱਖੀ, ਮੇਰੀ ਦਵਾਈ ਵੀ ਲਈ।
ਹਾਂ ਹਾਂ ਬਾਪੂ, ਜ਼ਿਆਦਾ ਮੇਰੇ ਮੈਂ ਲੈ ਆਉਂਗਾ, ਆ ਬਾਣ ਵੀ ਲੈ ਕੇ ਆਉਣਾਗਾ।
ਹਾਂ, ਇਹ ਵੀ ਲੈ ਕੇ ਆਉਣਾਗਾ। ਤੇ ਐਂ ਕਰੀ, ਆਉਂਦਾ ਹੋਇਆ ਇਹਦੇ ਵਾਸਤੇ ਵੀ, ਮੁੰਡੇ ਵਾਸਤੇ ਖਾਣ ਵਾਸਤੇ ਕੋਈ ਚੀਜ਼ ਲਈ।
ਹਾਂ ਲੈ ਆਉਂਗਾ ਬਾਪੂ, ਲੈ ਆਉਂਗਾ।
ਹੋਰ ਇਹ ਵੀ ਫਿਰ ਮੰਗਦਾ ਗਾ ਚੀਜ਼।
ਮੋਟਿਆ, ਕੀ ਲੈ ਕੇ ਆਵਾਂ ਖਾਣ ਵਾਸਤੇ? ਇਹ ਨਹੀਂ ਦੱਸਦਾ ਹੈਗਾ।
ਕੋਈ ਨਹੀਂ।
ਚੱਲ ਠੀਕ ਆ ਫਿਰ ਬਾਪੂ, ਮੈਂ ਜਾ-
ਅਹ ਵੀਰੇ, ਜੇ ਬਾਜ਼ਾਰ ਚੱਲਣਾ ਐ ਕਰੀ, ਮੇਰੇ ਵਾਸਤੇ ਵੀ ਨਾ ਸ਼ੈਂਪੂ ਤੇ ਕੰਡੀਸ਼ਨਰ ਲਿਆ ਦੀ ਡੱਬ ਦਾ, ਠੀਕ ਹੈ? ਫਿਰ ਤੈਨੂੰ ਪਤਾ ਮੈਂ ਉੱਥੇ ਹੋਸਟਲ ਚਲੀ ਜਾਊਂਗੀ, ਫਿਰ ਉੱਥੇ ਔਖਾ ਹੋ ਜਾਂਦਾ।
ਲਿਆ ਦੇ ਸ਼ੈਂਪੂ ਇਹਨੂੰ।
ਉਹ ਕੋਈ ਗੱਲ ਨਹੀਂ ਪੁੱਤ, ਲਿਆ ਦੀ। ਤੂੰ ਹੀ ਨਹੀਂ ਲਿਆ ਕੇ ਦੇਵੇਂਗਾ, ਹੋਰ ਕੌਣ ਲਿਆ ਕੇ ਦੇਊਗਾ?
ਉਹ ਲਿਆ ਦੇਣਾ ਬਾਪੂ, ਮੈਂ ਤਾਂ ਚੌੜ ਕਰਦਾ ਸੀਗਾ।
ਅਹ ਨਾਲੇ ਐ ਕਰੀ, ਇੱਕ ਪੇਅਰ ਸਾਬੁਨ ਦਾ ਵੀ ਅਹ, ਪੰਜ ਟਿੱਕੀ ਵਾਲਾ ਲਿਆ ਦੀ, ਠੀਕ ਹੈ?
ਹੋਰ ਕੁਛ ਹੋਰ ਵੀ ਲਿਖ ਕੇ ਦੇ ਦੇ।
ਅਹ
ਅ ਅ ਅ ਲਿਆ ਦੇ ਇਹਨੂੰ ਹੋਰ ਕੁਛ। ਚੱਲ ਬਾਪੂ, ਇਹ ਤਾਂ ਉਹੀ ਬੋਲੀ ਜਾਂਦੀ ਹੈ, ਮੈਂ ਸ਼ੈਂਪੂ ਸ਼ੈਂਪੂ ਲੈ ਆਉਂਗਾ।
ਚੰਗਾ ਵੀਰੇ, ਜੇ ਕੁਝ ਹੋਰ ਯਾਦ ਆ ਗਿਆ ਨਾ WhatsApp ਤੇ ਮੈਸੇਜ ਕਰ ਦੂੰ, ਦੇਖ ਲਈ।
ਚੰਗਾ ਚੰਗਾ ਚੰਗਾ, ਕਰਦੀ ਤੂੰ ਮੈਸੇਜ। ਬਾਪੂ ਇਹਦੀ ਤਾਂ ਲਿਸਟ ਵੱਡੀ ਹੋ ਜੂਗੀ, ਮੈਂ ਜਾਣਾ, ਇਹ ਤੋਂ ਪਹਿਲਾਂ ਇਹ ਕੁਛ ਹੋਰ ਗਿਣਾਵੇ। ਚੰਗਾ।
ਉਹ ਕੋਈ ਗੱਲ ਨਹੀਂ ਪੁੱਤ, ਕੱਲੀ ਕੱਲੀ ਭੈਣ ਆ ਤੇਰੀ, ਜੇ ਲਿਆ ਦੇਗਾ ਕੀ ਫਰਕ ਪੈਣ ਲੱਗਿਆ?
ਕੋਈ ਨਾ ਬਾਪੂ, ਕੋਈ ਨਾ,
ਆਪਦੇ ਸਹੁਰੇ ਵਗ ਜੂਗੀ, ਫੇਰ ਕਿੰਨੀਆਂ ਕੁ ਤੂੰ ਚੀਜ਼ਾਂ ਲਿਆ ਲਿਆ ਦੇਵੇਂਗਾ ਨਾ।
ਹਾਂ, ਫੇਰ ਕਿੰਨੀਆਂ ਕੁ ਚੀਜ਼ਾਂ ਲਿਆ ਕੇ ਦੇਣੀਆਂ ਨੇ ਤੂੰ?
ਲਿਆ ਦੂੰ ਬਾਪੂ, ਲਿਆ ਦੂੰ। ਤੂੰ ਵੀ ਉਹਦੇ ਨਾਲ ਦਾ ਹੋ ਕੇ ਖੜ ਗਿਆ ਹੁਣ, ਚਮਲਾਈ ਜਾਨਾ ਬਾਪੂ ਤੂੰ ਉਹਨੂੰ।
ਉਹ ਮੈਂ ਉਹਦੇ ਨਾਲ ਦਾ, ਉਹ ਕਾਂ ਨੂੰ ਚਮਲਾਉਣਾਗਾ ਪੁੱਤ, ਤੂੰ ਵੀ ਉਨੀ ਪਿਆਰਾ, ਉਹ ਵੀ ਉਨੀ ਪਿਆਰੀ ਆ। ਇਹ ਆਪਦੇ ਸਹੁਰੇ ਘਰ ਵਗ ਜੂਗੀ, ਫੇਰ ਕਿਹਨੇ ਚੀਜ਼ਾਂ ਲਿਆ ਲਿਆ ਦੇਣੀਆਂ ਨੇ ਇਹਨਾਂ ਨੂੰ?
ਉਹਦਾ ਬਾਪੂ ਠੀਕ ਆ। ਚੱਲ ਠੀਕ ਆ ਬਾਪੂ, ਮੈਂ ਜਾਨਾ। ਚੰਗਾ ਬਾਪੂ।
ਚੰਗਾ, ਟਾਈਮ ਨਾਲ ਆ ਜੀ ਬਈ।
ਠੀਕ।
ਠੀਕ ਆ, WhatsApp ਕਰਦੀ ਮੈਨੂੰ ਸਾਰਾ ਕੁਝ।
ਕਰ ਦੂੰਗੀ, ਕਰ ਦੂੰਗੀ, ਚੰਗਾ।
ਚੰਗਾ।
ਚੰਗਾ ਪੁੱਤ, ਲਿਆ ਦੂਗਾ, ਕੋਈ ਗੱਲ ਨੀ।
ਹੁਣ ਮੈਨੂੰ ਐ ਦੱਸ, ਮੇਰੇ ਗੋਲੂ ਨੇ ਕੀ ਖਾਣਾ? ਐਂ ਕਰਦੇ ਆ ਆਪਾਂ ਨਾ, ਤੂੰ ਆਪਣੀ ਚੱਲਦੇ ਆ, ਠੀਕ ਹੈ? ਚੀਜ਼ੀ ਲੈ ਕੇ ਆਉਂਦੇ ਆ। ਓਕੇ, ਚੱਲ ਚੱਲੀਏ, ਚੱਲ ਭਾਈ ਚੱਲੀਏ।
ਹੋਰ ਇਹਨੂੰ ਲੈ ਜਾ ਦੁਕਾਨ ਤੇ, ਚੀਜ਼ ਦਵਾ ਲਿਆ ਕੋਈ।
ਹਾਂ ਬਾਪੂ, ਅਸੀਂ ਜਾ ਕੇ ਆਨੇ, ਠੀਕ ਹੈ, ਦੁਕਾਨ ਤੱਕ ਆ ਜਾ।
ਹਾਂ, ਇਹਨੂੰ ਚੀਜ਼ ਦਵਾ।
ਭਾਬੀ, ਭਾਬੀ।
ਹਾਂਜੀ।
ਕੀ ਗੱਲ, ਕੀ ਕਹਿੰਦਾ ਬਾਈ ਫਿਰ?
ਬਾਈ ਤੇਰਾ ਕਹਿੰਦਾ ਮੈਂ ਸਪਰੇਅ ਕਰਦਾ ਫਿਰ ਦੇਖਦਾ।
ਮੈਨੂੰ ਪਤਾ ਹੀ ਸੀ, ਮੈਂ ਕਿਹਾ ਸੀ ਨਾ ਬਾਈ ਕੋਈ ਨਹੀਂ ਭੇਜ ਕੇ ਰਾਜੀ ਤੈਨੂੰ।
ਨਹੀਂ ਚੱਲ ਦੱਸ ਦੂਗਾ ਆਪੇ।
ਚੱਲ ਕੋਈ ਗੱਲ ਨੀ ਭਾਬੀ, ਮੈਂ ਵੀ ਕਹਿ ਦੂੰ ਇੱਕ ਵਾਰੀ ਬਾਈ ਨੂੰ। ਹੋਰ ਚੱਲ ਤੇਰੇ ਕਹੇ ਤੇ ਨਹੀਂ ਮੰਨਿਆ, ਮੇਰੇ ਕਹੇ ਤੇ ਤਾਂ ਮੰਨ ਹੀ ਜਾਊ। ਨਹੀਂ ਫਿਰ ਮੈਂ ਬਾਪੂ ਤੋਂ ਫਰਮਾਇਸ਼ ਪਵਾ ਦੂੰਗੀ।
ਹਾਂ ਹਾਂ ਜ਼ਰੂਰ ਜ਼ਰੂਰ।
ਇੱਕ ਮਿੰਟ ਭਾਬੀ, ਫੋਨ ਆਈ ਜਾਂਦਾ ਮੈਨੂੰ।
ਹਾਂ ਸੁਣ ਲਾ ਸੁਣ ਲਾ।
ਹੈਲੋ, ਹਾਂ ਸੰਦੀਪ। ਹਾਂ ਹਾਂ, ਉਹ ਨੈਗੇਟਿਵ ਹੀ ਆ। ਅੱਛਾ, ਹਮ, ਕੋਈ ਗੱਲ ਨਹੀਂ, ਮੈਂ ਪਹੁੰਚਦੀ ਹਾਂ ਜਲਦ ਤੋਂ ਜਲਦ। ਠੀਕ ਹੈ ਠੀਕ ਹੈ।
ਨਾ ਕੀ ਹੋ ਗਿਆ?
ਭਾਬੀ ਮੈਨੂੰ ਮਾੜਾ ਸ਼ਹਿਰ ਜਾਣਾ ਪਊਗਾ।
ਕੋਈ ਐਮਰਜੈਂਸੀ ਆ ਗਈ?
ਹਾਂ ਹਾਂ, ਕਿਸੇ ਦਾ ਨਾ ਐਕਸੀਡੈਂਟ ਹੋ ਗਿਆ। ਖੜ ਜਾ, ਅਮ, ਤੂੰ ਆ ਜਾ ਨਾਲ ਨਾਲ ਬਾਪੂ ਨੂੰ ਦੱਸ ਦੂੰ, ਨਾਲ ਤੈਨੂੰ ਦੱਸ ਦੂੰ। ਆਈ ਮਾੜਾ ਜਿਹਾ। ਬਾਪੂ।
ਹਾਂ ਭਾਈ, ਕਿਵੇਂ ਘਬਰਾਈਏ ਫਿਰਦੇ ਹੋ?
ਅ, ਬਾਪੂ, ਅ, ਮੈਂ ਕਹਿੰਦੀ ਸੀ ਮੈਂ ਨਾ ਸ਼ਹਿਰ ਦੇ ਵਿੱਚ ਬਲੱਡ ਡੋਨੇਟ ਕਰਨ ਜਾਣਾ ਸੀਗਾ।
ਕੀ ਹੁੰਦਾ ਉਹ, ਮੈਨੂੰ ਐ ਤਾਂ ਦੱਸ ਦੇ।
ਮਤਲਬ ਖੂਨਦਾਨ ਬਾਪੂ।
ਅੱਛਾ।
ਹਾਂ, ਕਿਸੇ ਨੂੰ ਲੋੜ ਸੀਗੀ, ਮੈਂ ਕਿਹਾ ਚੱਲ ਕੋਈ ਗੱਲ ਨੀ ਮੈਂ ਕਢਾ ਆਉਂਦੀ ਆ।
ਨਾ ਪੁੱਤ, ਕੁੜੀਆਂ ਕਾੜੀਆਂ ਨਹੀਂ ਖੂਨਦਾਨ ਕਰਦੀਆਂ ਹੁੰਦੀਆਂ, ਮੁੰਡੇ ਤਾਂ ਕਰ ਦਿੰਦੇ ਨੇਗੇ।
ਬਾਪੂ ਮੈਂ ਤਾਂ ਇਹ ਨਹੀਂ ਸਮਝ ਆਉਂਦੀ ਆ ਖੂਨਦਾਨ ਵਿੱਚ ਆ ਕੁੜੀਆਂ ਮੁੰਡੇ 'ਚ ਕੀ ਫਰਕ ਹੋ ਗਿਆ?
ਨਹੀਂ ਨਹੀਂ, ਰਹਿਣ ਦੇ।
ਅ, ਬਾਪੂ ਮੇਰੀ ਗੱਲ ਸੁਣ ਲੈ, ਅ, ਕਿਸੇ ਦੀ ਜਾਨ ਬਚ ਜੂ, ਮੈਨੂੰ ਐਵੇਂ ਆ ਲੋੜ ਹੈ, ਖਤਮ ਹੋ ਰਿਹਾ ਇਸ ਟਾਈਮ ਬਲੱਡ ਬੈਂਕ 'ਚ ਬਿਲਕੁਲ ਖ- ਖੂਨ।
ਤੂੰ ਆਪਦਾ ਖੂਨ ਦੇ ਕੇ ਆਪਦੀ ਜਾਨ ਦਾ ਥੋੜਾ ਕਰ ਲੇਂਗੀ।
ਉਹ ਬਾਪੂ ਇਹ ਕੁਛ ਨਹੀਂ ਹੁੰਦਾ ਹੁੰਦਾ, ਜੇ ਆਪਾਂ ਖੂਨ ਕਢਵਾ ਵੀ ਦਈਏ ਅਗਲੇ ਚੌਵੀ ਘੰਟੇ 'ਚ ਖਾ ਪੀ ਕੇ ਪੂਰਾ ਹੋ ਜਾਂਦਾ ਹੁੰਦਾ।
ਨਹੀਂ ਨਹੀਂ, ਰਹਿਣ ਦੇ, ਬਹਿ ਜਾ ਟਿੱਕੇ।
ਬਾਪੂ ਮੈਂ ਕਿਹੜਾ ਪਹਿਲੀ ਵਾਰ ਕਢਵਾ ਰਹੀ ਹਾਂ, ਪਹਿਲਾਂ ਵੀ ਦੋ ਤਿੰਨ ਵਾਰੀ ਮੈਂ ਕਢਵਾਇਆ।
ਨਹੀਂ ਨਹੀਂ, ਤੈਨੂੰ ਕਹਿਤਾ ਬਸ ਨਹੀਂ ਕਢਾਉਣਾ ਹੈਗਾ।
ਬਾਪੂ ਮੇਰੀ ਗੱਲ ਸੁਣ, ਕਿਸੇ ਦੀ ਜਾਨ ਬਚ ਜੂ ਵਿਚਾਰੇ ਦੀ, ਮੈਂ ਤਾਂ ਕਹਿ ਰਹੀ ਹਾਂ, ਮੈਨੂੰ ਜਾ ਜਾਂਦੇ।
ਆਪਾਂ ਨੇ ਕੀ ਲੈਣਾ ਕਿਸੇ ਦੀ ਜਾਨ ਤੋਂ, ਚੱਲ ਜਾ, ਬਹਿ ਬਹਿ ਜਾ ਉੱਥੇ ਜਾ ਕੇ ਟਿੱਕੇ।
ਬਾਪੂ।
ਤੈਨੂੰ ਕਿਹਾ ਬਹਿ ਜਾ ਜਾ ਕੇ ਟਿੱਕੇ। ਅੱਜ ਕੱਲ੍ਹ ਦੇ ਵੀ ਬੱਚੇ ਜਮੀ ਵੀ ਨਹੀਂ ਸੁਣਦੇ। ਵੱਡੀ ਆਈ ਆ ਖੂਨਦਾਨ ਕਰਨ ਵਾਲੀ, ਕੋਈ ਜਾਣ ਨਾ ਪਹਿਚਾਣ ਨਾ, ਭਲਾ ਕੀ ਮਿਲੂਗਾ, ਖੂਨ ਦਾ ਪਾਣੀ ਬਣਾ ਬੈਠੇ ਹੋਏਗੀ ਆਪਦਾ ਤੂੰ। ਆਪਾਂ ਜਾਣਦੇ ਨਹੀਂ ਪਹਿਚਾਣਦੇ ਨਹੀਂ ਹੈਗੇ ਉਹਨਾਂ ਨੂੰ, ਖਬਰਾਂ ਕਿਹਦਾ ਗਾ, ਅਗਲਾ ਆਪੇ ਦਊਗਾ ਖੂਨ, ਆਪਾਂ ਨੇ ਕੀ ਲੈਣਾ। ਕਰ ਦੋ ਖੂਨਦਾਨ, ਘਰੇ ਬੈਠਾ ਨਹੀਂ ਜਾਂਦਾ ਇਹਨਾਂ ਤੋਂ ਟਿੱਕੇ, ਆਪਾਂ ਨੇ ਕੀ ਲੈਣਾ ਕਿਸੇ ਤੋਂ, ਅਗਲਾ ਆਪ ਹੀ ਨਹੀਂ ਦਊਗਾ ਖੂਨ। ਓਏ ਆਹ ਕਿਹਦਾ ਫੋਨ ਆ ਗਿਆ, ਨਵਾਂ ਜਿਹਾ ਨੰਬਰ ਲੱਗਦਾ, ਐਨਕਾਂ ਤੋਂ ਬਿਨਾਂ ਤਾਂ ਕੁਝ ਦਿਖਦਾ ਵੀ ਨਹੀਂ ਹੈ।
ਹੈਲੋ, ਹਾਂਜੀ ਹਾਂਜੀ। ਓ ਸਾਲੂ ਪੁੱਤ, ਓ ਸਾਲੂ ਪੁੱਤ,
ਕੀ ਗੱਲ ਹੋ ਗਈ ਬਾਪੂ ਜੀ?
ਓਏ ਆਪਾਂ ਤਾਂ ਲੁੱਟੇ ਗਏ ਓਏ, ਹਸਪਤਾਲ ਚੋਂ ਫੋਨ ਆਇਆ ਓਏ, ਪਤਾ ਲੁੱਟੇ ਗਏ।
ਹੈਲੋ, ਹਾਂ, ਕੀ ਕੀ ਕਿਹੜੇ ਹਸਪਤਾਲ 'ਚ?
ਹਾਏ ਓ ਰੱਬਾ,
ਕੀ ਹੋ ਗਿਆ, ਮੈਨੂੰ ਵੀ ਦੱਸ ਦੋ।
ਭਾਬੀ, ਵੀਰੇ ਦਾ ਐਕਸੀਡੈਂਟ ਹੋ ਗਿਆ ਸੀ ਤੇ ਉਹਨਾਂ ਨੂੰ
ਹਾਏ।
ਆ ਕੀ ਭਾਣਾ ਵਰਤ ਗਿਆ ਰੱਬਾ,
ਖੂਨ ਨਾ ਮਿਲਣ ਕਰਕੇ ਨਾ ਉਹਨਾਂ ਦੀ ਡੈਥ ਹੋ ਗਈ। ਬਾਪੂ ਚੁੱਪ ਕਰ।
ਹਾਏ, ਮੈਂ ਤਾਂ ਲੁੱਟੀ ਗਈ।
ਕਿਹੜੇ ਕਰਮਾਂ ਦੀ ਸਜ਼ਾ ਦਿੱਤੀ ਆ ਰੱਬਾ ਓਏ।
ਬਾਪੂ, ਇਹ ਉਹੀ ਹਸਪੀਟਲ ਹੈ ਜਿਹ 'ਚ ਮੈਨੂੰ ਖੂਨ ਦਾਨ ਵਾਸਤੇ ਫੋਨ ਆਇਆ ਸੀਗਾ। ਮੈਨੂੰ ਲੱਗਦਾ ਵੀਰੇ ਨੂੰ ਹੀ ਮੇਰੇ ਖੂਨ ਦੀ ਲੋੜ ਸੀ ਤੇ ਬਾਪੂ ਜੇ ਦੋ ਟਾਈਮ ਤੇ ਜਾਣ ਦਿੰਦਾ ਨਾ ਮੈਨੂੰ, ਸ਼ਾਇਦ ਅੱਜ ਵੀਰਾ ਆਪਣੇ ਵਿਚਕਾਰ ਹੁੰਦਾ।
ਹਾਏ ਓਏ ਰੱਬਾ ਓਏ, ਉਹ ਜਿਹਨੂੰ ਮੈਂ ਕਹਿੰਦਾ ਸੀਗਾ ਵੀ ਕਿਸੇ ਦਾ ਖੂਨ ਆ, ਮੈਨੂੰ ਨੀ ਪਤਾ ਸੀ ਉਹ ਆਪਦੀ ਆ ਓਏ।
ਬਾਪੂ, ਹੁਣ ਕੀ ਹੋ ਸਕਦਾ? ਹੁਣ ਨਹੀਂ ਕੁਝ ਹੋ ਸਕਦਾ।
ਹਾਏ ਓਏ ਰੱਬਾ ਓਏ,
ਬਾਪੂ, ਜੇ ਤੂੰ ਪਹਿਲੇ ਹੀ ਮੈਨੂੰ ਜਾਣ ਦਿੰਦਾ ਨਾ ਤਾਂ ਜਾ ਦਿਨ ਨਾ ਦੇਖਣਾ ਪੈਂਦਾ।
ਉਹ ਪੁੱਤ ਮੈਨੂੰ ਕਿਹੜਾ ਪਤਾ ਸੀ ਓਏ ਵੀ ਉਹ ਆਪਦੇ ਹੀ ਪੁੱਤ ਨਿਕਲੂਗਾ।
ਬਾਪੂ,
ਬਾਪੂ ਜੀ, ਤੁਹਾਡੀ ਛੋਟੀ ਜਿਹੀ ਗਲਤੀ ਨੇ ਨਾ ਬਹੁਤ ਵੱਡਾ ਨੁਕਸਾਨ ਕਰਤਾ ਆਪਣਾ।
ਬਾਪੂ, ਚਾਹੇ ਪੁੱਤ ਆਪਣਾ ਸੀ ਚਾਹੇ ਬੇਗਾਨਾ, ਪਰ ਜਿੱਥੇ ਆਪਾਂ ਮਦਦ ਕਰ ਸਕਦੇ ਨਾ, ਉੱਥੇ ਆਪਾਂ ਨੂੰ ਕਰਨੀ ਚਾਹੀਦੀ ਹੈ।
ਉਹ ਪੁੱਤ ਮੈਨੂੰ ਕਿਹੜਾ ਪਤਾ ਸੀ ਓਏ ਇਹ ਗੱਲ ਹੋ ਜੂਗੀ।
ਸਤਿ ਸ਼੍ਰੀ ਅਕਾਲ ਜੀ। ਅਸੀਂ ਇੱਕ ਵੀਡੀਓ ਬਣਾਈ ਹੈ ਛੋਟੀ ਜਿਹੀ, ਜਿਹਦੇ ਵਿੱਚ ਇੱਕ ਮੈਸੇਜ ਦੇਣ ਦੀ ਕੋਸ਼ਿਸ਼ ਕੀਤੀ ਹੈਗੀ ਕਿ ਆਪਾਂ ਨੂੰ ਖੂਨਦਾਨ ਕਰਨਾ ਚਾਹੀਦਾ। ਖੂਨਦਾਨ ਕਰਨਾ ਬਹੁਤ ਜ਼ਰੂਰੀ ਹੈਗਾ। ਜਦੋਂ ਖੂਨਦਾਨ ਦੀ ਗੱਲ ਆਉਂਦੀ, ਆਪਾਂ ਨੂੰ ਲੱਗਦਾ ਕਿ ਇਹ ਤਾਂ ਬੇਗਾਨਿਆਂ ਵਾਸਤੇ ਖੂਨਦਾਨ ਹੋਣਾ। ਇਸ ਵੀਡੀਓ ਦੇ ਵਿੱਚ ਅਸੀਂ ਦਿਖਾਇਆ ਹੈਗਾ ਕਿ ਜਿਹੜਾ ਖੂਨਦਾਨ ਹੁੰਦਾ ਗਾ, ਉਹਦੀ ਲੋੜ ਆਪਣਿਆਂ ਨੂੰ ਵੀ ਪੈ ਜਾਂਦੀ ਹੈ। ਇਸ ਲਈ ਜਿਸ ਵੀ ਵਿਅਕਤੀ ਨੂੰ ਖੂਨ ਦੀ ਲੋੜ ਹੈਗੀ, ਉਹ ਵੀ ਇੱਕ ਇਨਸਾਨ ਹੈਗਾ। ਇਸ ਲਈ ਆਪਾਂ ਨੂੰ ਖੂਨਦਾਨ ਕਰਨਾ ਚਾਹੀਦਾ ਕਿਸੇ ਦੀ ਜਾਨ ਬਚਾਉਣ ਵਾਸਤੇ।
ਜਿਹੀ ਜੀ ਗਲਤੀ ਮੇਰੇ ਤੋਂ ਹੋਈ ਹੈਗੀ, ਭੁੱਲ ਕੇ ਵੀ ਕਦੇ ਇਹੋ ਜਿਹੀ ਗਲਤੀ ਨਾ ਕਰਿਓ। ਕਈ ਵਾਰੀ ਐ ਨਹੀਂ ਪਤਾ ਹੁੰਦਾ, ਆਪਦਾ ਵੀ ਹੁੰਦਾਗਾ। ਜੇ ਆਪਾਂ ਕਿਸੇ ਨੂੰ ਖੂਨਦਾਨ ਕਰ ਦਾਂਗੇ ਤਾਂ ਐ ਸਮਝ ਲਓ ਵੀ ਆਪਾਂ ਨੇ ਆਪਦੇ ਦੀ ਜਾਨ ਬਚਾ ਲਈ, ਠੀਕ ਆ। ਇਹਦੇ ਵਿੱਚ ਬਸ ਇਹੀ ਮੈਸੇਜ ਹੈਗਾ ਵੀ ਜਿਹੜਾ ਕੋਈ ਬੰਦਾ ਕਹਿੰਦਾ ਗਾ ਵੀ ਕਿਸੇ ਨੂੰ ਖੂਨ ਦੇਣ ਨਾਲ ਵੀ ਕੀ ਹੋ ਜਾਊਗਾ, ਵੀ ਖੂਨ ਨ- ਕਢਾਉਣ ਨਾਲ ਕੋਈ ਕਮਜ਼ੋਰੀ ਆ ਜਾਊਗੀ, ਕੋਈ ਕਮਜ਼ੋਰੀ ਨਹੀਂ ਆਉਂਦੀ ਹੈਗੀ। ਜੇ ਕਿਸੇ ਦਾ ਭਲਾ ਹੁੰਦਾ ਤਾਂ ਕਰੋ ਜ਼ਰੂਰ। ਧੰਨਵਾਦ ਜੀ।
ਧੰਨਵਾਦ ਜੀ।